ਸਟੇਟ মিডিਆ ਕਲੱਬ ਲੁਧਿਆਣਾ ਦੀ ਇਕਾਈ ਦੀ ਇੱਕ ਵਿਸ਼ੇਸ਼ ਮੀਟਿੰਗ ਦਾ ਆਯੋਜਨ ਸਟੇਟ মিডিਆ ਦੇ ਅਹੁਦੇਦਾਰਾਂ ਵੱਲੋਂ ਕੀਤਾ ਗਿਆ ਜਿਸ ਵਿੱਚ ਲੁਧਿਆਣਾ ਦੇ ਪੱਤਰਕਾਰਤਾ ਕਰਦੇ ਪੱਤਰਕਾਰਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ ਅਤੇ ਸਟੇਟ মিডিਆ ਕਲੱਬ ਦੀ ਮੀਟਿੰਗ ਦੀ ਸ਼ਾਨ ਬਣੇ ਇਸ ਮੌਕੇ ਆਏ ਹੋਏ ਪੱਤਰਕਾਰਾਂ ਨੂੰ ਪ੍ਰਸ਼ਾਪਰ ਮਾਨ ਪੱਤਰ ਦੇ ਕੇ ਨਵਾਜਿਆ ਗਿਆ ਅਤੇ ਸਟੇਟ মিডিਆ ਦੇ ਦਰਜਾ ਬਦਰਜਾ ਅਹੁਦੇਦਾਰਾਂ ਨੇ ਆਪਣੇ ਵਿਚਾਰ ਪੇਸ਼ ਕੀਤੇ ਅਤੇ ਅਖੀਰ ਵਿੱਚ ਆਏ ਹੋਏ ਪੱਤਰਕਾਰਾਂ ਦਾ ਧੰਨਵਾਦ ਕੀਤਾ ਇਹ ਵੀ ਪੰਜਾਬ نیوز ਦੀ ਖਾਸ ਰਿਪੋਰਟ ਹੈ ਅਕਲ ਕਰਦਾ ਤੇ ਬੜੀ ਖੁਸ਼ੀ ਹੋ ਰਹੀ ਹੈ ਕਿ ਛੋਟੇ ਜਿਹੇ ਸੱਦੇ ਤੇ ਐਨੇ ਨਵੇਂ ਭਰਾ ਸਾਡੇ ਨਾਲ ਜੁੜੇ ਨੇ ਤੇ ਇਦਾਂ ਹੀ ਅੱਗੇ ਹੋਰ ਵੀ ਭਰਾ ਜੁੜਦੇ ਰਹਿਣਗੇ ਚਾਹੇ ਟੋਲ ਦਾ ਮੁੱਦਾ ਵਾ ਚਾਹੇ ਕਿਸੇ ਦੀ ਮਦਦ ਕਰਨ ਦਾ ਮੁੱਦਾ ਵਾ ਸਟੇਟ মিডিਆ ਕਲਾਬ ਤੇ ਸਾਡੇ ਪ੍ਰਧਾਨ ਟੰਡਨ ਜੀ ਹਮੇਸ਼ਾ ਹੀ ਨਾਲ ਖੜੇ ਨੇ ਤੇ ਖੜੇ ਰਹਿਣਗੇ ਕੀ ਬਾਤ ਹੈ ਅਮਨ ਚੇਅਰਮੈਨ ਸਾਹਿਬ ਜੀ ਸਾਹਿਬ ਨੇ ਸਟੇਟ ਦਾ ਚਾਲ ਨਹੀਂ ਅੱਜ ਤੇ ਸੱਦਿਆਂ ਚੋਂ ਤੁਹਾਡਾ ਸਰਕਾਰ ਤਾਂ ਉਹੀ ਕੰਮ ਹੈ ਕੋਈ ਤੁਹਾਡੀ ਮੰਗ ਹੈ ਮੰਗ ਪੱਤਰ ਜਾਂ ਕੋਈ ਚਿੰਤਾ ਤੁਸੀਂ ਦੋ ਕੋਈ ਤੁਹਾਡੀ ਪਰੇਸ਼ਾਨੀ ਹੈ ਕੋਈ ਸਟੇਟ মিডিਆ ਕਲੱਬ ਨੂੰ ਕਿਸੇ ਤਰੀਕੇ ਦੀ ਪਰੇਸ਼ਾਨੀ ਆਉਂਦੀ ਹੈ ਪਲੀਜ਼ ਉਹਦੀ ਪਰੇਸ਼ਾਨੀ ਜਾਂ ਕੋਈ ਮੰਗ ਪੱਤਰ ਬਣਾ ਕੇ ਤੁਸੀਂ ਮੈਨੂੰ ਸੰਪੰਕੋ ਤਾਂ ਕਿ ਮੈਂ ਤੁਹਾਡੀ ਆਵਾਜ਼ ਸਰਕਾਰ ਤੱਕ ਪਹੁੰਚਾ ਸਕਾਂ ਕਿ ਬਹੁਤ ਵਧੀਆ ਕਿ ਹੈ ਕਿ ਜੇ ਤੁਹਾਨੂੰ ਕਿਸੇ ਤਰ੍ਹਾਂ ਦੀ ਸਰਕਾਰ ਵੱਲੋਂ ਪਰੇਸ਼ਾਨੀ ਆਉਂਦੀ ਹੈ ਤੇ ਇਹ ਸਰਕਾਰ ਦੇ ਵਿੱਚ ਹੀ ਨੇ ਤੇ ਇਹ ਕਹਿੰਦੇ ਮੈਨੂੰ ਦੱਸੋ ਮੈਂ ਉਹ ਚੀਜ਼ ਸਰਕਾਰ ਤੋਂ ਤੁਹਾਨੂੰ ਹੱਲ ਕਰਾ ਕੇ ਦੇ ਸਕਦਾ। ਮੀਟਿੰਗ ਲੈ ਕੇ ਉਸ ਦਾ ਵੀ ਦੇਖੋ ਜੀ ਸਟੇਟ মিডিਆ ਕਲੱਬ ਇੱਕ ਐਸਾ ਕਲੱਬ ਹੈ ਜਿਹੜਾ ਹਰ ਵੇਲੇ ਪੱਤਰਕਾਰਾਂ ਦੀ ਹਰ ਤਰ੍ਹਾਂ ਦੀ ਮਦਦ ਕਰਨ ਦੇ ਲਈ ਹਾਜ਼ਰ ਹੈ। ਚਾਹੇ ਉਹ ਕੋਈ ਕਾਰਡ ਦਾ ਮਾਮਲਾ ਹੋਵੇ, ਚਾਹੇ ਉਹ ਆਰਥਿਕ ਤੰਗੀ ਨਾਲ ਕੋਈ ਸਾਡਾ ਭਰਾ ਜੂਝ ਰਿਹਾ ਹੋਵੇ, ਕਿਸੇ ਨੂੰ ਰਾਸ਼ਨ ਦੀ ਲੋੜ ਹੋਵੇ, ਕਿਸੇ ਨੂੰ ਮੈਡੀਕਲ ਸੂਪਜਾ ਦੀ ਲੋੜ ਹੋਵੇ ਜਿੱਥੇ ਤੱਕ ਸਾਡੇ ਵਿੱਚ ਜੋਰ ਹੈਗਾ ਉਹਦੀ ਮਦਦ ਕੀਤੀ ਜਾਊਗੀ ਹਰ ਹਾਲਤ ਦੇ ਵਿੱਚ ਉਹ ਸਟੇਟ মিডিਆ ਕਲੱਬ ਦੇ ਸਾਡੇ ਪ੍ਰਧਾਨ ਜੀ ਬੈਠੇ ਆ ਟੰਡਨ ਜੀ ਇਹਨਾਂ ਤੱਕ ਅਪਰੋਚ ਕਰੇ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਨ ਦਿੱਤੀ ਜਾਊਗੀ ਆਪਣੇ ਭਰਾਵਾਂ ਦੇ ਲਈ ਹਰ ਵੇਲੇ ਸਟੇਟ মিডিਆ ਕਲੱਬ ਹੈ ਜਿਹੜਾ ਉਹ ਖੜਾ ਪਤਾ ਇਸ ਤੋਂ ਪਹਿਲਾਂ ਅਸੀਂ ਕਿੰਨੇ ਹੀ ਬੰਦਿਆਂ ਦਾ ਇਸੇ ਤਰ੍ਹਾਂ ਆਪਣੇ ਭਾਈਚਾਰੇ ਦੇ ਵਿੱਚ ਇਲਾਜ ਕਰਾ ਚੁੱਕੇ ਆਂ ਰਾਸ਼ਨ ਅਸੀਂ ਨਾਮ ਨਹੀਂ ਲੈਣਾ ਕਿਸੇ ਦਾ ਰਾਸ਼ਨ ਉਹਨੂੰ ਦੇ ਚੁੱਕੇ ਆਂ ਜਦੋਂ ਆ ਹੁਣ ਕਰੋਨਾ ਦੇ ਟਾਈਮ ਹੋਰ ਇਹ ਉਹ ਸਭ ਅਸੀਂ ਜਾਣਦੇ ਆਂ ਕਿ ਵਾਅਦੇ ਤੋਂ ਵੱਧ ਲੋਕ ਸਟੇਟ মিডিਆ ਕਲੱਬ ਦੇ ਮੈਂਬਰ ਬਣ ਜਿੱਦਾਂ ਕਿ ਹੁਣ ਮੈਨੂੰ ਥੋੜੀ ਦੇਰ ਪਹਿਲਾਂ ਸਾਡੇ ਸੈਕਟਰੀ ਸਾਹਿਬ ਨੇ ਦੱਸਿਆ ਜੁਆਇੰਟ ਸੈਕਟਰੀ ਸਾਹਿਬ ਨਿਤਿਨ ਜੀ ਨੇ ਕਿ ਇਸ ਮੀਟਿੰਗ ਤੋਂ ਪਹਿਲਾਂ 100 ਤੋਂ ਵੱਧ ਬੰਦਾ ਸਾਡੇ ਨਾਲ ਜੁੜਿਆ ਬੜੀ ਸਾਨੂੰ ਖੁਸ਼ੀ ਹੋਈ ਆ ਮੈਂ ਹੋਰ ਵੀ ਬੰਦਿਆਂ ਨੂੰ ਕਹਿੰਦਾ ਕਿ ਵੱਧ ਚੜ ਕੇ ਸਾਡੇ ਇਸ ਕਲੱਬ ਦੇ ਨਾਲ ਜੁੜੋ ਅਤੇ ਆਪਾਂ ਇਹਨੂੰ ਹੋਰ ਅੱਗੇ ਲੈ ਕੇ ਜਾਈਏ ਮੈਂ ਬਾਕੀ ਦੀ ਗੱਲ ਕਹੂੰਗਾ ਟੈਂਡੈਂਸ ਸਾਫ਼ ਕਰਨਗੇ ਪ੍ਰਧਾਨ ਜੀ ਸਾਨੂੰ ਸੂਰਤ ਮਿਲੀ ਜਨ ਜੀ ਨੂੰ ਕਹੂੰਗਾ ਕਿ ਆਪਣੇ ਵਿਚਾਰ ਰੱਖਣਗੇ ਮੈਂ ਪੁਨੀਤ ਚਰੀਨ ਐਡਵੋਕੇਟ ਲੀਗਲ ਐਡਵਾਈਜ਼ਰ ਸਟੇਟ মিডিਆ ਕਲਬ ਐਸਐਡੀ ਸਟੇਟ মিডিਆ ਕਲਬ ਦੇ ਮੀਟਿੰਗ ਹੋਈ ਹੈ ਮੈਂ ਇੱਥੇ ਆਏ ਸਾਰੇ ਪੱਤਰਕਾਰ ਭਾਈਚਾਰੇ ਦਾ ਦਿਲੋਂ ਧੰਨਵਾਦ ਕਰਦਾ ਹਾਂ ਅਤੇ ਮੈਂ ਇਹ ਅਸ਼ੋਰੈਂਸ ਦਵਾਣਾ ਕਿ ਸਟੇਟ মিডিਆ ਕਲਬ ਨੂੰ ਕਿਸੇ ਵੀ ਤਰ੍ਹਾਂ ਦੀ ਲੀਗਲ ਕਦੇ ਵੀ ਕੋਈ ਹੈਲਪ ਦੀ ਲੋੜ ਹੈ ਅਸੀਂ ਹਮੇਸ਼ਾ ਹੀ ਉਹਦੇ ਲਈ ਖੜੇ ਹਾਂ ਮੈਂ ਆਪਣੀ ਟੀਮ ਦੇ ਨਾਲ ਸਟੇਟ মিডিਆ ਕਲਬ ਦੇ ਵਾਸਤੇ ਹਮੇਸ਼ਾ ਖੜਾ ਹਾਂ ਦੇ ਨੰਨੇ ਦੇਣੀ ਜਿਹੜੀਆਂ ਆਪਾਂ ਦੇਤੀਆਂ ਜੀ ਸਰ ਅੱਜ ਦੀ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਕਿਸ ਕਾਰਨ ਲੱਗੀ ਪਹਿਲਾਂ ਤਾਂ ਸਾਰੇ ਪੱਤਰਕਾਰਾਂ ਦਾ ਦੇ ਲੋ ਧੰਨਵਾਦ ਆ ਜਿਹੜੇ ਸਾਡੇ ਇੱਕ ਸੱਦੇ ਤੇ ਇੰਨਾ ਇਕੱਠ ਹੋਇਆ ਵਾ ਅਸੀਂ ਅੱਜ ਜਿਹੜੀ ਸਟੇਟਮੈਂਟ ਇਹ ਕਲੱਬ ਦੀ ਮੀਟਿੰਗ ਰੱਖੀ ਹੈ ਵੀ ਸਾਨੂੰ 8 ਸਾਲ ਹੋ ਗਏ ਇਸ ਕਲੱਬ ਨੂੰ ਚਲਾਉਂਦਿਆਂ ਨੂੰ ਜਿਹਦੇ ਵਿੱਚ ਅੱਜ ਤੱਕ ਅਸੀਂ ਕਿਸੇ ਵੀ ਸਰਕਾਰ ਤੋਂ ਕਿਸੇ ਵੀ ਪੱਤਰਕਾਰ ਤੋਂ ਜਾਂ ਕਿਸੇ ਵੀ ਮੈਂਬਰ ਤੋਂ ਕੋਈ ਵੀ ਫੀਸ ਨਹੀਂ ਲਈ ਹੁਣ ਤੱਕ ਅਸੀਂ ਬਹੁਤ ਸਾਰੇ ਪੱਤਰਕਾਰਾਂ ਦਾ ਹਸਪਤਾਲ ਤੋਂ ਮੈਡੀਕਲ ਲਾਜ ਕਰਵਾ ਚੁੱਕੇ ਆ ਰਾਸ਼ਨ ਦੀ ਸੇਵਾ ਕਰ ਚੁੱਕੇ ਆ ਅਸੀਂ ਹਰੇਕ ਪੱਤਰਕਾਰ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਆ ਜਿੱਥੇ ਵੀ ਉਹਨਾਂ ਨੂੰ ਲੋੜ ਪੈਂਦੀ ਅਸੀਂ ਖੜੇ ਆ ਅਸੀਂ ਚਾਹੁੰਦੇ ਆ ਵੀ ਲੁਧਿਆਣੇ ਦੇ ਵਿੱਚ ਅਲੱਗ-ਅਲੱਗ ਪੱਤਰਕਾਰ ਭਾਈਚਾਰੇ ਦੇ ਕਲੱਬ ਬਣੇ ਹੋਏ ਆ ਵੀ ਜਿਹੜਾ ਸਾਡਾ ਕਲੱਬ ਆ ਅਸੀਂ ਇੰਨਾ ਕੁਛ ਉਹਨਾਂ ਨੂੰ ਦੇਣ ਦੇ ਬਾਵਜੂਦ ਵੀ ਉਹ ਇਕੱਠੇ ਨਹੀਂ ਹੋ ਰਹੇ ਪਰ ਜੇ ਇਸ ਵੀਡੀਓ ਤੋਂ ਬਾਅਦ ਜਾਂ ਇਸ ਮੀਟਿੰਗ ਤੋਂ ਬਾਅਦ ਉਹ ਇਕੱਠੇ ਨਹੀਂ ਹੁੰਦੇ ਤਾਂ ਫਿਰ ਇਹ ਕਦੀ ਵੀ ਇਕੱਠੇ ਨਹੀਂ ਹੋ ਸਕਦੇ ਪ੍ਰੈਸ ਕਲੱਬ ਨਾ ਬਣਨ ਦਾ ਕਾਰਨ ਇਹੀ ਆ ਵੀ ਲੁਧਿਆਣੇ ਦੇ ਵਿੱਚ ਏਕਤਾ ਨਹੀਂ ਹੈਗੀ ਪਰ ਜੋ ਅੱਜ ਸਾਡੀ ਮੀਟਿੰਗ ਦੇ ਵਿੱਚ ਦੇਖਣ ਨੂੰ ਮਿਲਿਆ ਤੇ ਬਹੁਤ ਜ਼ਿਆਦਾ ਭਾਰੀ ਇਕੱਠ ਹੋ ਗਿਆ 150 ਜਾਂ 200 ਦੇ ਕਰੀਬ ਅਸੀਂ ਜਿਹੜੇ ਆਈਡੀ ਕਾਰਡ ਬਣਾਏ ਆ ਤੇ 350 400 ਦੇ ਕਰੀਬ ਅਸੀਂ ਸਰਟੀਫਿਕੇਟ ਵੰਡੇ ਆ ਸਾਡੇ ਨਾਲ ਬਹੁਤ ਪੱਤਰਕਾਰ ਭਾਈਚਾਰਾ ਜੁੜਿਆ ਮੈਂ ਬਹੁਤ ਖੁਸ਼ ਹਾਂ ਵੀ ਦਿਲੋਂ ਖੁਸ਼ ਹਾਂ ਤੇ ਹੋਰ ਸਾਡੇ ਨਾਲ ਜਿਹੜੇ ਬਾਕੀ ਦੇ ਲੁਧਿਆਣਾ ਦੇ ਸੀਨੀਅਰ ਪੱਤਰਕਾਰ ਨੇ ਅਸੀਂ ਉਹਨਾਂ ਤੱਕ ਅਪਰੋਚ ਕਰਾਂਗੇ ਵੀ ਇੱਕ ਛੱਤ ਹੇਠਾਂ ਥੱਲੇ ਇਕੱਠੇ ਹੋਵੋ ਤਾਂ ਜੋ ਆਪਾਂ ਪ੍ਰੈਸ ਕਲੱਬ ਲਈ ਹੱਲਾ ਮਾਰ ਕੇ ਇਹਨੂੰ ਬਣਾ ਸਕੀਏ ਕਿਉਂਕਿ ਅਸੀਂ ਪ੍ਰੈਸ ਕਲੱਬ ਤੋਂ ਬਹੁਤ ਵਾਂਝੇ ਆ ਸਾਡੀ ਖਾਸ ਸਾਡੀ ਯੂਨਿਟੀ ਹੈ ਯੂਨਿਟੀ ਅਸੀਂ ਕੋਈ ਸਾਨੂੰ ਪੱਤਰਕਾਰ ਅਪਰੋਚ ਕਰਦਾ ਤੇ ਅਸੀਂ ਉਹਦਾ ਮਾਲੀ ਪੈਸੇ ਵੱਲੋਂ ਹਸਪਤਾਲ ਵੱਲੋਂ ਜਾਂ ਕਿਸੇ ਵੀ ਤਰ੍ਹਾਂ ਦੀ ਇਹਨੂੰ ਪ੍ਰੋਬਲਮ ਹੁੰਦੀ ਆ ਸਾਰਾ ਪੱਤਰਕਾਰ ਭਾਈਚਾਰਾ ਆਪਣੀ ਜੇਬ ਚ ਇਕੱਠਾ ਕਰਕੇ ਦਿੰਦਾ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਹੋਵੇ ਅਸੀਂ ਦਿਨ ਰਾਤ ਉਹਨਾਂ ਦੀ ਸੇਵਾ ਲਈ ਬੈਠੇ ਹਾਂ ਬਿਲਕੁਲ ਸਹੀ ਹੈ ਜੀ ਸਾਨੂੰ ਮਿਹਨਤ ਕਰਦਿਆਂ ਨੂੰ ਬਹੁਤ ਧੇਰ ਹੋ ਗਈ ਹੈ ਤੇ ਅਕਸਰ ਲੁਧਿਆਣਾ ਦੇ ਵਿੱਚ ਬਹੁਤ ਸਾਰੇ ਕਲੱਬ ਬਣਦੇ ਆ ਪਹਿਲੀ ਮੀਟਿੰਗ ਤੋਂ ਬਾਅਦ ਟੁੱਟ ਜਾਂਦੇ ਆ ਦੂਜੀ ਮੀਟਿੰਗ ਤੇ ਪਤਾ ਨਹੀਂ ਲੱਗਦੇ ਪਰ ਤੁਸੀਂ ਵੀ ਪੁਰਾਣੇ ਜੁੜੇ ਹੋਏ ਹੋ ਹੁਣ ਤੱਕ ਤੁਸੀਂ ਦੇਖੋ ਕਿ ਇਸ ਕਲੱਬ ਨੇ ਕਿੰਨੀਆਂ ਮੀਟਿੰਗਾਂ ਹੋ ਚੁੱਕੀਆਂ ਤੇ ਕਿੰਨੇ ਮਸਲੇ ਅਸੀਂ ਹੱਲ ਕਰਾ ਚੁੱਕੇ ਆ ਇੱਥੇ ਬਹੁਤ ਪੱਤਰਕਾਰ ਬੈਠੇ ਆ ਤੂੰ ਆਪ ਦੱਸ ਦੇਣ ਕਿ ਸਾਡੀ ਕਿੰਨੀ ਕੀ ਉਹਨਾਂ ਨੇ ਸਾਡੇ ਕੋ ਕਿੰਨੀ ਕੀ ਮਦਦ ਲਈ ਹੈ ਬਿਲਕੁਲ ਮੈਂ ਇਹੀ ਮੈਸੇਜ ਦੇਣਾ ਚਾਹੁੰਦਾ ਵੀ ਤੁਸੀਂ ਇੱਕ ਛੱਤ ਹੇਠਾਂ ਇੱਕ ਪਲੇਟਫਾਰਮ ਤੇ ਇਕੱਠੇ ਹੋਵੋ ਤਾਂ ਜਿਸ ਤਰ੍ਹਾਂ ਅੱਜ ਆਪਾਂ ਇਕੱਠੇ ਹੋ ਕੇ ਏਡੀ ਵਧੀਆ ਮੀਟਿੰਗ ਕੀਤੀ ਐ ਤੇ ਇਸੇ ਤਰ੍ਹਾਂ ਜੇ ਇਕੱਠੇ ਹੋਵਾਂਗੇ ਤਾਂ ਅਸੀਂ ਇਹ ਇਕੱਠੇ ਹੋ ਕੇ ਪ੍ਰੈਸ ਕਲੱਬ ਬਣਾ ਸਕਦੇ ਆ